ਸਾਡੇ ਮਾਨਯੋਗ ਸੀਐਮ ਸਾਹਿਬ ਦੇ ਜਿਹੜੇ ਯੁਧ ਨਸ਼ਾ ਵਿਰੁੱਧ ਕੈਂਪੇਨ ਹੈ ਉਹਦੇ ਵਿੱਚ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ ਇੱਕ ਹੋਰ 6 ਦੋਸ਼ੀ ਗ੍ਰਿਫਤਾਰ ਕੀਤੇ ਐ 4.08 ਕਿਲੋ ਹਿਰੋਇਨ ਤੇ ਦੋ ਸਫਿਸਟੀਕੇਟਿਡ ਪਿਸਟਲ ਜਿਹੜੇ ਬਰਾਮਦ ਕੀਤੇ ਗਏ ਐ ਇੱਕ ਉਹਨਾਂ ਚੋਂ ਗਲੌਕ ਹੈਗਾ 9mm ਦੂਜਾ 3.04 ਦਾ ਬੜਾ ਸਫਿਸਟੀਕੇਟਿਡ ਪਿਸਟਲ ਹੈ ਇਹ ਬਹੁਤ ਵੱਡਾ ਇੱਕ ਨੈਟਵਰਕ ਚੱਲ ਰਿਹਾ ਸੀਗਾ ਕ੍ਰਾਸ ਬਾਰਡਰ ਰਾਸ਼ਾ ਨਾਮ ਦਾ ਬੰਦਾ ਇੱਕ ਨੋਟੋਰੀਅਸ ਸਮਗਲਰ ਹੈ ਪਾਕਿਸਤਾਨ ਦਾ ਉਹ ਚਲਾ ਰਿਹਾ ਸੀਗਾ ਦੋ ਸੈਕਟਰ ਸਾਡੇ ਬਾਰਡਰ ਦੇ ਇਹਦੇ ਚ ਅਮਰਜ ਕੀ ਸਾਹਮਣੇ ਆਏ ਨੇ ਇੱਕ ਫਿਰੋਜ਼ਪੁਰ ਸੈਕਟਰ ਇੱਕ ਖੇਮ ਕਰਨ ਸੈਕਟਰ ਸੋ ਇਹ ਸਾਰਾ ਜਿਹੜਾ ਇੰਟੈਲੀਜੈਂਸ ਲੈਡ ਆਪਰੇਸ਼ਨ ਸੀਗਾ ਤੇ ਇਹਦੇ ਚ ਸਭ ਤੋਂ ਪਹਿਲਾਂ ਜਗੀਰ ਸਿੰਘ ਤੇ ਉਹਦਾ ਇੱਕ ਕਜ਼ਨ ਬਜ਼ਰ ਹੈ ਅੰਗਰੇਜ਼ ਸਿੰਘ ਦੋਨੋਂ ਫਿਰੋਜ਼ਪੁਰ ਦੇ ਰਹਿਣ ਵਾਲੇ ਇੱਕ ਮਮਦੋਤ ਏਰੀਏ ਦਾ ਇੱਕ ਗੁਰੂ ਹਰਸਾਏ ਦਾ ਇਹ ਟਾਬਾ ਚ ਲਾਉਂਦੇ ਇਹਨਾਂ ਦਾ ਪਿੰਡ ਵੀ ਕਾਫੀ ਬਾਰਡਰ ਦੇ ਨੇੜੇ ਆ ਜੀਤ ਸਿੰਘ ਦਾ ਪਹਿਲਾਂ ਇਹ ਫੜੇਗੇ ਉਸ ਤੋਂ ਬਾਅਦ ਇਹਨਾਂ ਦੀ ਪੁੱਛਗਿੱਛ ਤੋਂ ਬਾਅਦ ਗੁਰਪ੍ਰੀਤ ਇਹ ਤਰਨ ਤਾਰਨ ਦਾ ਖੇਮ ਕਰਨ ਦਾ ਬਲਵਿੰਦਰ ਇਹ ਵੀ ਖੇਮ ਕਰਨ ਤਰਨ ਤਾਰਨ ਦਾ ਲਖਵਿੰਦਰ ਲੱਕੀ ਇਹ ਕੁੱਲਗੜੀ ਫਿਰੋਜ਼ਪੁਰ ਦਾ ਹੈ ਉਸ ਤੋਂ ਬਾਅਦ ਬਲਜਿੰਦਰ ਸਿੰਘ ਕੁੱਲਗੜੀ ਇਹ ਵੀ ਫਿਰੋਜ਼ਪੁਰ ਦਾ ਹੈ ਸੋ ਇਹ ਸਾਰਾ ਨੈਟਵਰਕ ਜਦੋਂ ਚਲਾਇਆ ਗਿਆ ਸਭ ਤੋਂ ਪਹਿਲਾਂ ਅੰਗਰੇਜ਼ ਤੇ ਗੁਰਪ੍ਰੀਤ ਫੜੇ ਜਾਂਦੇ ਆ ਉਹਨਾਂ ਤੋਂ 220 ਗ੍ਰਾਮ ਹਿਰੋਇਨ ਤੇ ਇੱਕ ਗਲੌਕ ਪਿਸਤਲ ਮਿਲਿਆ ਸੀ ਉਸ ਤੋਂ ਬਾਅਦ ਬੜੀ ਇਹਨੂੰ ਪ੍ਰੋਫੈਸ਼ਨਲੀ ਇਨਵੈਸਟੀਗੇਟ ਕਰਦੇ ਹੋਏ ਸਾਰੇ ਲਿੰਕੇਜਸ ਅੱਗੇ ਤੇ ਪਿੱਛੇ ਉਹਨਾਂ ਦੀ ਇਨਵੈਸਟੀਗੇਸ਼ਨ ਹੋਈ ਉਹਦੇ ਚ ਇਹ ਬਾਕੀ ਜਿਹੜੇ ਦੋਸ਼ੀ ਨੇ 4 ਉਹ ਗ੍ਰਿਫਤਾਰ ਕੀਤੇ ਗਏ ਮੋਡਸ ਪਰੈਂਡੀ ਜੋ ਉਹੀ ਪੁਰਾਣਾ ਹੈਗਾ ਕਿ ਬਾਰਡਰ ਦੇ ਨੇੜੇ ਪਿੰਡ ਹੈ ਕਨਸਾਈਨਮੈਂਟਸ ਦੀ ਪ੍ਰੀ ਡੈਸਟਿਨੇਟ ਕੋਆਰਡੀਨੇਟਸ ਲੋਕੇਸ਼ਨਸ ਭੇਜੀਆਂ ਜਾਂਦੀਆਂ ਫਿਰ ਪਾਕਿਸਤਾਨ ਤੋਂ ਡਰੋਨ ਦੇ ਰਾਹੀਂ ਉਸ਼ ਕੀਤੀ ਜਾਂਦੀ ਹੈ ਇੰਡੀਆ 'ਚ ਔਰ ਜੇ ਆਪਾਂ ਦੇਖੀਏ ਇਹ ਸਭ ਤੋਂ ਮੇਨ ਗੱਲ ਇਹਦੇ 'ਚ ਆਈ ਹੈ ਕਿ ਲਾਲਚ ਪੈਸੇ ਦਾ ਕਿਉਂਕਿ ਢਾਬੇ ਵਾਲਿਆਂ ਨੇ ਵੀ ਸਭ ਤੋਂ ਪਹਿਲਾਂ ਲਾਲਚ ਨਾਲ ਹੀ ਕੰਮ ਕੀਤਾ ਹਾਲਾਂਕਿ ਉਮਰ ਆਪਾਂ ਸੋਚਦੇ ਹਾਂ ਵੀ ਹਮੇਸ਼ਾ ਯੰਗਸਟਰ ਹੀ ਹੁੰਦੇ ਨੇ ਇਹਦੇ 'ਚ 35 ਸਾਲ ਦੀ ਉਮਰ ਹੈ ਜਗੀਰ ਸਿੰਘ ਦੀ ਉਹਦਾ ਭਰਾ ਅੰਗਰੇਜ਼ ਸਿੰਘ ਜ਼ਰੂਰ 20 ਸਾਲ ਦਾ ਹੈਗਾ ਬਾਕੀ ਗੁਰਪ੍ਰੀਤ 30 ਸਾਲ ਦਾ ਹੈ ਬਲਵਿੰਦਰ 35 ਸਾਲ ਦਾ ਹੈ 24 ਸਾਲ ਦਾ ਲੱਕੀ ਹੈ 42 ਸਾਲ ਦਾ ਬਲਜਿੰਦਰ ਹੈ ਸੋ ਆਪਾਂ ਜੇ ਪੈਟਰਨ ਇਹਦਾ ਸਾਰਾ ਦੇਖੀਏ ਕਿ ਕਿਸ ਤਰ੍ਹਾਂ ਇੱਕ ਬਾਰਡਰ ਕੰਟੀਗੂਅਸ ਬਾਰਡਰ ਸਾਡਾ ਚੱਲ ਰਿਹਾ ਫਿਰੋਜ਼ਪੁਰ ਸਾਈਡ ਕੰਟੀਗੂਅਸ ਵਿਦ ਤਰਨਤਾਰਨ ਸਾਈਡ ਸੋ ਜਿੱਥੇ ਦਾ ਲੱਗਦਾ ਹੈ ਡਰੋਨ ਰਾਹੀਂ ਜਿੱਥੇ ਉਹਨਾਂ ਨੂੰ ਕੋਆਰਡੀਨੇਟਸ ਮਿਲ ਜਾਂਦੇ ਨੇ ਲੋਕ ਕਰਦੇ ਨੇ ਉਹ ਸੋਸ਼ਲ ਮੀਡੀਆ ਐਪਸ ਦੇ ਥਰੂ ਜਿਹੜੇ ਪੋਟੈਂਸ਼ੀਅਲ ਬੰਦੇ ਨੇ ਜਿਹੜੇ ਉਹਨਾਂ ਨੂੰ ਲੱਗਦਾ ਕਿ ਲਾਲਚੀ ਨੇ ਜਾਂ ਇਹੋ ਜਿਹਾ ਰਿਸਕ ਲੈਣ ਨੂੰ ਤਿਆਰ ਆ ਉਹਨਾਂ ਨੂੰ ਪਿਕਅਪ ਕਰਦੇ ਆ ਉਸ ਤੋਂ ਬਾਅਦ ਉਹਨਾਂ ਨੂੰ ਇਸ ਲੈ ਕੇ ਆਉਂਦੇ ਆ ਤੇ ਉਹ ਅੱਗੇ ਕੰਸਾਈਨਮੈਂਟ ਚੁੱਕ ਕੇ ਤੇ ਅੱਗੇ ਉਹਨਾਂ ਦੀ ਡਾਇਰੈਕਸ਼ਨਸ ਤੇ ਅੱਗੇ ਇੰਡੀਆ ਦੇ ਵਿੱਚ ਇਹ ਪਹੁੰਚਾਈਆਂ ਜਾਂਦੀਆਂ ਸੋ ਮੈਂ ਇਹਦੇ ਵਿੱਚ ਆਪਣੀ ਸਾਰੀ ਟੀਮ ਜਿਹਦੇ ਸੁਪਰਵੀਜ਼ਨ ਡੀਸੀਪੀ ਸਾਹਿਬ ਰਵਿੰਦਰਪਾਲ ਜੀ ਕਰ ਰਹੇ ਨੇ ਹਰਮਿੰਦਰ ਸਾਡੇ ਏਸੀਪੀ ਇਨਵੈਸਟੀਗੇਸ਼ਨ ਏਸੀਪੀ ਰਿਸ਼ਭ ਭੋਲਾ ਜੀ ਔਰ ਇਨਸਪੈਕਟਰ ਮੋਲਕਦੀਪ ਜੀ ਔਰ ਉਹਨਾਂ ਦੀ ਟੀਮ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਔਰ ਬਹੁਤ ਹੀ ਪ੍ਰੋਫੈਸ਼ਨਲ ਔਰ ਡੀਪ ਇਨਵੈਸਟੀਗੇਸ਼ਨ ਮੈਂ ਇਹਨੂੰ ਕਹੂੰਗਾ ਤੋਂ ਸਾਰਾ ਇਹ ਡਿਸਮੈਂਟਲ ਹੋਇਆ ਟੋਟਲ ਦਾ ਟੋਟਲ ਜਿਹੜਾ ਨੈਟਵਰਕ ਹੈ ਕਿਉਂਕਿ ਇਹਦੇ ਚੇ ਨਹੀਂ ਵੀ ਕੱਲੀ ਨਾਰਕੋ ਹੀ ਆ ਰਹੀ ਹੈ ਜਿੱਥੇ ਦਾਲਾ ਦਾ ਆਰਮਜ਼ ਵੀ ਭੇਜੇ ਜਾ ਰਹੇ ਨੇ ਔਰ ਇਹੀ ਨੈਟਵਰਕਸ ਨੇ ਜਿਹੜੇ ਪਾਕਿਸਤਾਨ ਬੇਸ ਉਹਨਾਂ ਦੇ ਇੰਟੈਲੀਜੈਂਸ ਦੇ ਆਪਰੇਸ਼ਨਸ ਨੇ ਉਦੋਂ ਥਰੂ ਹੋਰ ਵੀ ਮਾਰੂ ਹਥਿਆਰ ਐਕਸਪੋਸਿਵ ਭੇਜੇ ਜਾਂਦੇ ਨੇ ਇਹ ਸਾਰਾ ਨੈਟਵਰਕ ਟੁੱਟਣ ਦਾ ਮੈਂ ਸਮਝਦਾ ਵੀ ਇੱਕ ਵਾਰੀ ਇਹ ਸਾਰੇ ਕੰਟੀਗੂਅਸ ਬਾਰਡਰ ਹੈ ਖੇਮ ਕਰਨ ਤੇ ਤਰਨ ਤਰਨ ਤੇ ਉਦੋਂ ਫਿਰੋਜ਼ਪੁਰ ਦਾ ਇਹ ਸਾਰਾ ਇੱਕ ਵਾਰੀ ਨੂੰ ਠੱਲ ਪੈ ਗਈ ਸਪੈਸ਼ਲੀ ਇਸ ਮੋਡਿਊਲ ਦੇ ਫੜੇ ਜਾਣ